ਰਾਜ ਅੰਦਰ ਚੋਣਾਂ ਤੋਂ ਪਹਿਲਾਂ ਕੀਤੇ ਗਏ ਵਾਅਦਿਆਂ ਅਨੁਸਾਰ ਆਮ ਆਦਮੀ ਪਾਰਟੀ ਲੜੀਵਾਰ ਰਾਜ ਵਿੱਚ ਵਿਕਾਸ ਦੇ ਕੰਮ ਕਰ ਰਹੀ ਹੈ ਅਤੇ ਇਸੇ ਵਿਕਾਸ ਦੇ ਕੰਮਾਂ ਦੇ ਤਹਿਤ ਸਥਾਨਕ ਵਿਧਾਇਕ ਸ- ਸਰਦਾਰ ਨਰਿੰਦਰਪਾਲ ਸਿੰਘ SAWNA ਵੱਲੋਂ ਲਗਾਤਾਰ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ, ਚਾਹੇ ਉਹ ਪੰਚਾਇਤੀ ਚੋਣਾਂ ਤੋਂ ਪਹਿਲਾਂ ਸੀ ਅਤੇ ਚਾਹੇ ਉਹ ਚੋਣਾਂ ਤੋਂ ਬਾਅਦ ਹੈ, ਪਿੰਡਾਂ ਵਿੱਚ ਲਗਾਤਾਰ ਵਿਕਾਸ ਕਾਰਜ ਛੇੜੇ ਹੋਏ ਹਨ। ਚਾਹੇ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਹੱਲ ਪਿੰਡਾਂ ਵਿੱਚ ਹੋਵੇ, ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਲਈ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਹੋਣ, ਗਲੀਆਂ, ਨਾਲੀਆਂ, ਸੜਕਾਂ ਪੱਕੀਆਂ ਕਰਨੀਆਂ ਹੋਣ, ਸਟਰੀਟ ਲਾਈਟਾਂ ਲਵਾਉਣੀਆਂ ਹੋਣ ਜਾਂ ਨਸ਼ੇ ਦੀ ਵੱਡੀ ਬਿਮਾਰੀ ਜੋ ਪੰਜਾਬ ਦੇ ਲੋਕਾਂ ਨੂੰ ਪਿਛਲੇ ਪਿਛਲੀਆਂ ਸਰਕਾਰਾਂ ਦੌਰਾਨ ਲੱਗੀ ਸੀ, ਦੂਰ ਕਰਨ ਲਈ ਪਿੰਡਾਂ ਵਿੱਚ ਖੇਡ ਸਟੇਡੀਅਮ ਬਣਾਉਣ ਦਾ ਕੰਮ ਹੋਵੇ, ਵਿਧਾਇਕ ਨਰਿੰਦਰਪਾਲ ਸਿੰਘ SAWNA ਵੱਲੋਂ ਲਗਾਤਾਰ ਬਿਨਾਂ ਭੇਦਭਾਵ ਕੀਤਾ ਜਾ ਰਿਹਾ ਹੈ। ਅਤੇ ਅੱਜ ਵਿਧਾਇਕ ਨਰਿੰਦਰਪਾਲ ਸਿੰਘ SAWNA ਵੱਲੋਂ ਹਲਕੇ ਦੇ ਪਿੰਡ ਜੋੜਕੀ ਕੰਕਰ ਵਾਲੀ ਵਿਖੇ ਖੇਡ ਸਟੇਡੀਅਮ ਦਾ ਉਦਘਾਟਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਦੇ ਲਗਾਤਾਰ ਵਾਅਦਿਆਂ ਅਨੁਸਾਰ ਕੰਮ ਕੀਤੇ ਜਾ ਰਹੇ ਹਨ ਅਤੇ ਕਿਸੇ ਵੀ ਪਿੰਡ ਨੂੰ ਕੋਈ ਭੇਦਭਾਵ ਨਹੀਂ ਹੈ। ਉਹਨਾਂ ਕਿਹਾ ਕਿ ਪਿੰਡਾਂ ਵਿੱਚ ਖੇਡ ਸਟੇਡੀਅਮ ਹੋਣਗੇ ਤੇ ਯੂਥ ਖੇਡਾਂ ਵੱਲ ਲੱਗੇਗੀ ਅਤੇ ਨਸ਼ੇ ਤੋਂ ਦੂਰ ਰਹੇਗੀ ਅਤੇ ਪੰਜਾਬ ਤਰੱਕੀ ਤੇ ਖੁਸ਼ਹਾਲੀ ਵੱਲ ਵਧੂਗਾ। ਇਹੀ ਆਮ ਆਦਮੀ ਪਾਰਟੀ ਦਾ ਸੁਪਨਾ ਹੈ ਅਤੇ ਆਮ ਆਦਮੀ ਪਾਰਟੀ ਦੇ ਮੁਖੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਪੈਸ਼ਲ ਹਦਾਇਤਾਂ ਕੀਤੀਆਂ ਗਈਆਂ ਹਨ ਅਤੇ ਇਹਨਾਂ ਹਦਾਇਤਾਂ ਤਹਿਤ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਸਰਕਾਰ ਕੋਈ ਵੀ ਕਸਰ ਨਹੀਂ ਛੱਡੇਗੀ ਅਤੇ ਲਗਾਤਾਰ ਕੰਮ ਕਰਦੀ ਰਹੇਗੀ, ਚਾਹੇ ਉਹ ਕੋਈ ਵੀ ਪਿੰਡ ਹੋਵੇ ਜਾਂ ਕਿਸੇ ਵੀ ਪੰਚਾਇਤ ਦਾ ਕੰਮ ਹੋਵੇ, ਪਰ ਆਮ ਲੋਕਾਂ ਦਾ ਕੰਮ ਹੈ ਅਤੇ ਲੋਕਾਂ ਦੇ ਕੰਮਾਂ ਨੂੰ ਬਿਨਾਂ ਭੇਦਭਾਵ ਕੀਤਾ ਜਾ ਰਿਹਾ ਹੈ ਤਾਂ ਜੋ ਪੰਜਾਬ ਦੀ ਨੁਹਾਰ ਬਦਲੀ ਜਾ ਸਕੇ। ਅਤੇ ਇਸੇ ਤਹਿਤ ਅੱਜ ਵਿਧਾਇਕ ਨੇ ਪਿੰਡ ਜੋੜਕੀ ਕੰਕਰ ਵਾਲੀ ਵਿਖੇ ਪੁੱਜ ਕੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਐਮਐਲਏ ਸਾਹਿਬ, ਅੱਜ ਪਿੰਡ ਜੋੜਕੀ ਕੰਕਰ ਵਿਖੇ ਪਹੁੰਚੇ ਹੋ, ਕੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਜੀ ਇੱਥੇ?
ਅੱਜ ਪਿੰਡ ਜੋੜਕੀ ਕੰਕਰ ਵਿਖੇ ਲੋਕਾਂ ਨਾਲ ਮਿਲਣ ਦਾ ਪ੍ਰੋਗਰਾਮ ਹੈ ਔਰ ਜਿਹੜਾ ਅਸੀਂ ਇੱਥੇ ਅ, ਵਾਲੀਬਾਲ ਦਾ ਜਿਹੜਾ ਗਰਾਊਂਡ ਹੈ, ਉਹ ਜਿਹੜੀ ਨੌਜਵਾਨਾਂ ਦੀ ਡਿਮਾਂਡ ਸੀਗੀ, ਉਹ ਅੱਜ ਉਹਦਾ ਉਦਘਾਟਨ ਕੀਤਾ, ਬਣ ਕੇ ਤਿਆਰ ਹੈ। ਤਕਰੀਬਨ ਪੰਜ ਲੱਖ ਰੁਪਏ ਦੇ ਤੇ ਜਿਹੜਾ ਖਰਚਾ ਆਇਆ ਹੈ। ਔਰ ਇਸ ਤੋਂ ਬਾਅਦ ਤਿੰਨ ਜਿਹੜੇ ਕਿਚਨ ਸ਼ੈੱਡ ਨੇ ਪਿੰਡ ਦੇ ਵਿੱਚ, ਬਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਪਾਸ ਨੇ। ਔਰ ਜਿਹੜਾ ਸਾਡਾ ਪਿੰਡ ਦੇ ਵਿੱਚ ਲੇਬਰ ਦਾ ਕੰਮ ਹੈ, ਮਨਰੇਗਾ ਲੇਬਰ ਦਾ, ਪੰਦਰਾਂ ਲੱਖ ਰੁਪਏ ਦਾ ਜਿਹੜਾ ਉਹ ਅਸੀਂ ਪਾਸ ਕਰਵਾਇਆ, ਤਾਂ ਉਹ ਸਾਰੇ ਕੰਮਾਂ ਦਾ ਅੱਜ ਕੋਈ ਉਦਘਾਟਨ ਸੀ, ਕੋਈ ਕੰਮ ਸ਼ੁਰੂ ਕਰਾਉਣੇ ਸੀ, ਉਸ ਲਈ ਅੱਜ ਪਿੰਡ ਵਿੱਚ ਪਹੁੰਚੇ ਸੀ। ਔਰ ਨਵੀਂ ਪੰਚਾਇਤ ਨੂੰ ਅ, ਸਾਰੇ ਜਿੰਨੇ ਵੀ ਸਾਡੇ ਮੈਂਬਰ ਨੇ, ਸਰਪੰਚ ਸਾਹਿਬ ਨੇ, ਸਾਰਿਆਂ ਨੂੰ ਜਿਹੜੇ ਵੀ ਇਹ ਨਵੇਂ ਕੰਮ ਜਿਹੜੇ ਕੰਪਲੀਟ ਹੋਏ ਨੇ ਜਾਂ ਸ਼ੁਰੂ ਹੋ ਰਹੇ ਨੇ, ਸਾਰੇ ਕੰਮਾਂ ਦੀ ਮੈਂ ਵਧਾਈ ਦਿੰਦਾ ਔਰ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਜੋ ਵੀ ਕੰਮ ਨੇ ਪਿੰਡ ਦੇ ਹੋਰ ਵੀ ਹੋਣ ਵਾਲੇ, ਬੜੇ ਜਲਦੀ ਜਿਹੜੇ ਉਹ ਵੀ ਕੰਮ ਸ਼ੁਰੂ ਕਰਕੇ ਜਿਹੜੇ ਪੂਰੇ ਕੀਤੇ ਜਾਣਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।